Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਾਡੇ Canada ਦੇ ਮੈਡੀਕਲ ਸਿਸਟਮ ਦੇ ਉੱਤੇ, ਸਿਹਤ ਪ੍ਰਬੰਧ ਦੇ ਉੱਤੇ ਕਈ ਵਾਰੀ ਸਵਾਲ ਉੱਠਦੇ ਆ। ਇੱਕ ਹੁਣ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਕੇਸ ਹੋਇਆ ਸੀ ਸਾਲ ਪਹਿਲਾਂ, ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਇੱਕ ਕੇਸ ਹੋਇਆ ਸੀ ਤੇ ਉਹਦੇ ਵਿੱਚ ਹੁਣ ਜਿਹੜੀ ਅੰਟੈਰੀਓ ਦੇ ਵਿੱਚ ਕਿਚਨਰ ਦੀ ਘਟਨਾ ਆ ਇਹ, ਉਹਦੇ ਸੰਬੰਧ ਦੇ ਵਿੱਚ ਹੁਣ ਕੁਝ ਹੋਰ ਗੱਲਾਂ ਸਾਹਮਣੇ ਆ ਰਹੀਆਂ। ਸੁਭਾਵਿਕ ਤੌਰ ਤੇ ਕੋਈ ਵਿਅਕਤੀ ਬਿਮਾਰ ਹੋ ਜਾਂਦਾ, ਐਂਬੂਲੈਂਸ ਉਹਨੂੰ ਲੈਣ ਆਉਂਦੀ ਹੈ। ਇਸੇ ਤਰੀਕੇ ਨਾਲ ਕਿਚਨਰ ਅੰਟਾਰੀਓ ਦੇ ਵਿੱਚ ਪਿਛਲੇ ਸਾਲ ਮਾਰਚ ਦੇ ਵਿੱਚ ਇੱਕ ਵਿਅਕਤੀ ਬਿਮਾਰ ਹੋ ਗਿਆ, ਉਹਨੂੰ Hospital ਦੇ ਵਿੱਚ ਲੈ ਗਏ। ਉਹ ਕਿਉਂਕਿ ਕਮਜ਼ੋਰ ਸੀਗਾ, ਚੰਗੀ ਤਰ੍ਹਾਂ ਉਹ ਮਤਲਬ ਤੁਰ ਵੀ ਨਹੀਂ ਸੀ ਸਕਦਾ ਉਸ ਬਿਮਾਰੀ ਦੇ ਕਾਰਨ। 24 ਘੰਟੇ ਉੱਥੇ ਰਿਹਾ ਤੇ 24 ਘੰਟੇ ਬਾਅਦ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਉਹਨੂੰ ਉਲਟੀ ਆਉਂਦੀ ਆ ਖੂਨ ਦੀ ਐਮਰਜੈਂਸੀ ਰੂਮ ਦੇ ਵਿੱਚ, ਤੇ ਜਦੋਂ ਮਤਲਬ ਐਡਮਿਟ ਆ ਉੱਥੇ, ਮੈਡੀਕਲ ਰਿਕਾਰਡ ਉਹਦਾ ਦੱਸਦਾ ਕਿ ਉਹਨੂੰ ਕਾਰਡੀਅਕ ਅਰੈਸਟ ਹੋਈ, ਬਾਅਦ ਦੇ ਵਿੱਚ ਕਿਹਾ ਵੀ ਇਹਦੀ ਮੌਤ ਹੋ ਚੁੱਕੀ। ਗੱਲ ਬੜੀ ਸਧਾਰਨ ਜਿਹੀ ਲੱਗਦੀ ਹੈ, ਆਮ ਤੌਰ ਦੇ ਉੱਤੇ ਇਦਾਂ ਹੋ ਸਕਦਾ, ਕਿਸੇ ਦੇ ਨਾਲ ਵੀ ਇਹ ਕੁਝ ਹੋ ਸਕਦਾ, ਪਰ ਉਹਦੀ ਜਿਹੜੀ ਪਤਨੀ ਹੈ ਇਸ ਵੇਲੇ ਲਿਜ਼ਬੈਥ ਲਿਪਰਟ, ਉਹਨੇ ਕਿਹਾ ਵੀ ਇਹਦੀ ਜਾਂਚ ਕਰਾਓ, ਇਹ ਹੋਇਆ ਕਿਉਂ, ਇਨਸੀਡੈਂਟ ਜਿਹੜਾ ਹੋਇਆ ਇਹਦੇ ਨਾਲ ਜਿਹੜੀ ਇੰਪਰੂਵਮੈਂਟ ਆ ਜਾਂ ਇਹਦੇ ਵਿੱਚ ਕੀ ਕੇਅਰ ਦੇ ਵਿੱਚ ਕਿਤੇ ਘਾਟ ਰਹਿ ਗਈ ਸੀ। ਉਹ ਕਹਿੰਦੀ ਮੈਂ ਸਿਰਫ ਇਹ ਦੇਖਣਾ ਚਾਹੁੰਦੀ ਆ ਕਿ ਇਹ ਕਿਸ ਤਰੀਕੇ ਦੇ ਨਾਲ ਵਾਪਰਿਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਉਹ ਕਹਿੰਦੀ ਵੀ ਮੇਰੇ ਲਈ ਇਹ ਤੋਂ ਜਿਹੜਾ ਕਹਿ ਲਓ ਕਿ ਇੱਕ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਕਿ ਐਮਰਜੈਂਸੀ ਦੇ ਵਿੱਚ ਮਰੀਜ਼ ਦੀ ਮੌਤ ਹੋ ਜੇ। ਘੱਟੋ ਘੱਟ ਕਾਰਨ ਤੇ ਪਤਾ ਹੋਵੇ। ਜੇ ਉਹਨੂੰ ਕੋਈ ਇੱਦਾਂ ਦੀ ਕਾਰਡੀਅਕ ਅਰੈਸਟ ਆਈ ਆ ਤੇ ਸਭ ਤੋਂ ਸੁਰੱਖਿਅਤ ਥਾਂ ਤੇ ਹਸਪਤਾਲ, ਬੰਦੇ ਨੂੰ ਬਾਹਰ ਵੀ ਕਿਤੇ ਕੁਛ ਹੋ ਜਾਵੇ ਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹਸਪਤਾਲ 'ਚ ਹੀ ਪਹੁੰਚਾਇਆ ਜਾਂਦਾ, ਤੇ ਉਹ ਹਸਪਤਾਲ ਦੇ ਵਿੱਚ ਆਲਰੇਡੀ ਸੀ, 24 ਘੰਟੇ ਤੋਂ ਸੀ, ਫਿਰ ਵੀ ਉਹਦੀ ਮੌਤ ਕਿੱਦਾਂ ਹੋ ਗਈ, ਇਹਦੀ ਜਾਂਚ ਹੋਣੀ ਜ਼ਰੂਰੀ ਹੈ। ਉਹ ਇਹ ਦੱਸ ਰਹੀ ਆ ਕਿ ਉਹ ਕਹਿੰਦੀ ਮੈਂ ਪਹਿਲਾ ਦਿਨ ਉਹਦੇ ਨਾਲ ਰਹੀ ਆ, ਉਹਦੀ ਨਰਸ ਸਟੇਸ਼ਨ ਦੇ ਨੇੜੇ ਉਹ ਸੀਗਾ, ਤੇ ਉਹਨੇ ਕਹਿੰਦੀ ਮੈਂ ਨਰਸਾਂ ਨੂੰ ਇਹ ਕਹਿੰਦੇ ਸੁਣਿਆ ਵੀ ਫਲਾਨਾ ਜਿਹੜਾ ਸਟਾਫ ਆ ਉਹਨੇ ਸਿੱਕ ਕਾਲ ਕਰ ਦਿੱਤੀ ਆ। ਉਹ ਕਹਿੰਦੀ ਉਹਨਾਂ ਦੀ ਗੱਲਬਾਤ ਤੋਂ ਮੈਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਇੱਥੇ ਅੰਡਰ ਸਟਾਫਡ ਆ ਇਹ ਸਾਰਾ ਕੁਛ, ਪੇਸ਼ੈਂਟ ਜ਼ਿਆਦਾ, ਮਰੀਜ਼ ਜ਼ਿਆਦੇ ਆ, ਨਰਸਾਂ ਤੇ ਡਾਕਟਰ ਹੈ ਨਹੀਂ ਗੀ, ਤੇ ਇਸ ਕਰਕੇ ਇਹਨੂੰ ਐਮਰਜੈਂਸੀ ਜਿਹੜਾ ਡਿਪਾਰਟਮੈਂਟ ਆ ਉਹਦੇ ਹਾਲਵੇਜ਼ ਦੇ ਵਿੱਚ ਟਰੀਟਮੈਂਟ ਕੀਤੀ ਜਾ ਰਹੀ ਸੀ। ਮਤਲਬ ਉਹ ਕਹਿੰਦੀ ਵੀ ਉਹ ਇੱਦਾਂ ਭੱਜ ਰਹੇ ਸੀ ਆਲੇ ਦੁਆਲੇ ਵੀ ਜਿੱਦਾਂ ਉਹਨੂੰ ਪਤਾ ਨਹੀਂ ਸੀ ਲੱਗਦਾ ਸੀ ਕਰਨਾ ਕੀ ਹੈ ਇਸ ਸਾਰੇ ਕੁਛ ਦੇ ਵਿੱਚ। ਮਰੀਜ਼ ਇੰਨੇ ਸੀ, ਸਟਾਫ ਇੰਨਾ ਘੱਟ ਸੀ, ਤੇ ਜਾਂਚ ਵੀ ਉਹੀ ਕਰਾਉਣਾ ਚਾਹੁੰਦੀ ਆ ਵੀ ਘੱਟੋ ਘੱਟ ਹੁਣ ਇਸ ਗੱਲ ਦਾ ਤਾਂ ਪਤਾ ਲੱਗੇ ਵੀ ਕਿ ਸੱਚਮੁੱਚ ਮਰੀਜ਼ ਜ਼ਿਆਦਾ ਸੀ ਤੇ ਸਟਾਫ ਘੱਟ ਸੀ ਜਾਂ ਇਹ ਹੋਇਆ ਕੀ ਆ। ਉਹਨੂੰ ਟੈਸਟ ਕੀਤਾ ਡਾਕਟਰਸ ਨੇ ਤੇ ਉਹਨਾਂ ਨੇ ਕਿਹਾ ਵੀ ਕੋਈ ਇਹਨੂੰ ਸਟ੍ਰੋਕ ਜਾਂ ਹਾਰਟ ਅਟੈਕ ਨਹੀਂ ਆ। ਉਹਦੇ ਤੋਂ ਬਾਅਦ ਉਹਨਾਂ ਨੇ ਜਿਹੜਾ ਕਿਹਾ ਵੀ ਇਹਨੂੰ ਖੂਨ ਦੀ ਘਾਟ ਹੈ, ਇਹਦੇ 'ਚ ਸੀਰੀਅਸਲੀ ਅਨੀਮਿਕ ਆ, ਜਿਹੜਾ ਹੀਮੋਗਲੋਬਿਨ ਇਹਦਾ 40 ਦੇ ਉੱਤੇ ਆ, ਤੇ ਉਹਨਾਂ ਨੇ ਕਿਹਾ ਜਿਹੜਾ ਮਤਲਬ ਉਹਦੇ ਤੋਂ ਫਿਰ ਉਹਨਾਂ ਨੂੰ ਲੱਗਿਆ ਵੀ ਜਿਹੜੀ ਗੈਸਟ੍ਰੋਇੰਟੇਸਟਾਈਨਲ ਬਲੀਡ ਹੋ ਸਕਦੀ, ਜਿਹੜੀ ਭੋਜਨ ਨਾਲੀ ਆ ਉਹਦੇ ਵਿੱਚ ਬਲੱਡ ਆ ਸਕਦਾ ਆ, ਤੇ ਉਹਨਾਂ ਨੇ ਉਹ ਬਲੱਡ ਥਿਨਰ ਦੇ ਉੱਤੇ ਸੀ, ਜਿਹੜਾ ਕਿਸੇ ਹੋਰ ਮੈਡੀਕਲ ਇਸ਼ੂ ਵੀ ਉਹਨੂੰ ਸੀਗੇ। ਹੁਣ ਉਹਦੀ ਪਤਨੀ ਇਹ ਕਹਿ ਰਹੀ ਹੈ ਕਿ ਉਹਨੂੰ ਬਲੱਡ ਟਰਾਂਸਫਿਊਜ਼ ਕੀਤਾ ਗਿਆ ਤਾਂ ਕਿ ਉਹਦਾ ਹੀਮੋਗਲੋਬਿਨ ਵੱਧ ਜਾਵੇ ਤੇ ਉਹ ਘਰ ਜਾਣਾ ਚਾਹੁੰਦਾ ਸੀ, ਪਰ ਉਹ ਉੱਥੇ ਰਹੇ ਤੇ ਬਾਅਦ ਦੇ ਵਿੱਚ ਉਹ ਸਹਿਮਤ ਹੋ ਗਏ ਵੀ ਇਹਨੂੰ ਜਿਹੜਾ ਐਡਮਿਟ ਕਰ ਲੈਣਾ। ਮੈਡੀਕਲ ਡਾਕੂਮੈਂਟਸ ਦੱਸਦੇ ਆ ਬਲੱਡ ਕਾਊਂਟ ਜਿਹੜਾ ਉਹਦਾ ਅਜੇ ਵੀ ਬਹੁਤ ਜ਼ਿਆਦਾ ਘੱਟ ਸੀ ਤੇ 7:30 ਵਜੇ ਸਵੇਰੇ ਮਾਰਚ 14 ਨੂੰ ਉਹ ਕਹਿੰਦੀ ਵੀ ਉਹ ਘਰ ਨੂੰ ਚਲੇ ਗਈ ਤੇ ਉੱਥੇ ਜਾ ਕੇ ਸੌਂ ਗਈ ਤੇ ਉਹਦੇ ਤੋਂ ਬਾਅਦ ਜਿਹੜਾ ਉਹਨੂੰ ਫੋਨ ਆਇਆ ਕਿ ਆਹ ਘਟਨਾ ਵਾਪਰ ਗਈ ਹੈ। ਉਹ ਕਹਿੰਦੇ ਵੀ ਸਾਲ ਹੋ ਗਿਆ ਹਸਪਤਾਲ ਦੇ ਵਿੱਚ ਜਿਹੜੀਆਂ ਫਾਈਲਾਂ ਨੇ ਉਹ ਸਾਰੀਆਂ ਦੇਖ ਕੇ ਆਪਣੇ ਹਸਬੈਂਡ ਦੀਆਂ, ਪਰ ਜਿਹੜੇ ਨੋਟਸ ਆ ਉਹ ਇਹ ਦੱਸਦੇ ਆ ਕਿ ਐਮਰਜੈਂਸੀ ਦੇ ਵਿੱਚ ਜਿਹੜਾ ਉਹ ਬਲੱਡ ਆਇਆ ਆ ਉਹਨੂੰ, ਉਹ ਕਾਰਡੀਅਕ ਅਰੈਸਟ ਸੀ। ਮੈਡੀਕਲ ਟੀਮ ਸੱਦੀ ਗਈ, ਕੋਡ ਬਲੂ ਕਾਲ ਕੀਤਾ ਗਿਆ। ਜਦੋਂ ਕੋਈ ਐਮਰਜੈਂਸੀ ਆ ਜਾਂਦੀ ਹਸਪਤਾਲ ਦੇ ਵਿੱਚ ਤੇ ਬਲੂ ਕੋਡ ਕਾਲ ਕਰਦੇ ਆ ਤੇ ਸਾਰੇ ਉਹਦਾ ਪਤਾ ਲੱਗ ਜਾਂਦਾ ਤੇ ਫਿਰ ਉਹਨੂੰ 4 ਰਾਊਂਡ ਜਿਹੜੇ ਆ CPR, ਨਕਲੀ ਸਾਹ ਦੇ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ICU ਦੇ ਵਿੱਚ ਲੈ ਗਏ, ਉੱਥੇ ਜਾ ਕੇ ਪਤਾ ਲੱਗਿਆ ਵੀ ਇਹਦੀ ਮੌਤ ਹੋ ਚੁੱਕੀ ਆ। ਉਹ ਕਹਿੰਦੇ ਵੀ ਜਿਹੜੇ ਸਪੈਸ਼ਲਿਸਟ ਗੈਸਟਰੋ ਐਂਟਰੋਲੋਜੀ ਦੇ ਵਿੱਚ ਹੈਗੇ ਆ, ਉਹਨਾਂ ਨੇ ਟੈਸਟ ਕੀਤਾ ਉਹਨੂੰ ਤੇ ਕਨਫਰਮ ਕੀਤਾ ਵੀ ਉਹਦੇ ਇੰਟਰਨਲ ਬਲੀਡਿੰਗ ਹੋ ਚੁੱਕੀ ਸੀ, ਅੰਦਰ ਬਲੀਡਿੰਗ ਹੋ ਗਈ ਕਿਉਂਕਿ ਬਲੱਡ ਜਿਹੜਾ ਉਹਦਾ HB ਸੀ ਉਹ ਬਹੁਤ, ਹੀਮੋਗਲੋਬਿਨ ਉਹਦੇ ਵਿੱਚ ਖੂਨ ਬਹੁਤ ਘੱਟ ਚੁੱਕਾ ਸੀ। ਤੇ ਫਿਰ ਮੈਡੀਕਲ ਰੈਕੋਰਡ ਉਹਦਾ ਸਾਰਾ ਚੈੱਕ ਕੀਤਾ ਗਿਆ। ਉਹ ਕਹਿੰਦੇ ਵੀ ਉਹਦੇ ਬਾਰੇ ਅਪਡੇਟ ਨਹੀਂ ਆ ਸਾਡੇ ਕੋਲ ਜਦੋਂ ਤੱਕ ਸਵੇਰ ਤੱਕ ਵੀ ਜਿਹੜੇ GI ਦਾ, ਗੈਸਟਰੋ ਇੰਟੈਸਟਾਈਨਲ ਦਾ ਡਾਕਟਰ ਸੀ ਉਹ ਕਿੱਥੇ ਸੀ, ਕੀ ਉਹ ਡਾਕਟਰ ਨੂੰ ਕਾਲ ਕੀਤਾ ਐਮਰਜੈਂਸੀ ਵਾਲਿਆਂ ਨੇ ਜਦੋਂ ਉਹਨੂੰ ਬਲੱਡ ਦੀ ਉਲਟੀ ਆਈ ਹੈ, ਮਤਲਬ ਉਹਦੇ ਅੰਦਰ ਬਲੱਡ ਆ ਚੁੱਕਿਆ ਆ। ਉਹ ਕਹਿੰਦੇ ਵੀ ਅਸੀਂ ਹੁਣ ਹਸਪਤਾਲ ਵਾਲੇ ਕਹਿੰਦੇ ਵੀ ਸਾਡਾ ਦੁੱਖ ਆ ਉਹਦੇ ਨਾਲ, ਅਸੀਂ ਜੋ ਕੁਛ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ। ਜਿਹੜੇ ਸੇਂਟ ਮੈਰੀਜ਼ ਜਨਰਲ ਹਸਪੀਟਲ ਦੇ ਵਾਈਸ ਪ੍ਰੈਜ਼ੀਡੈਂਟ ਆ, ER ਡਾਕਟਰਸ ਜਿਹੜੇ ਉੱਥੇ ਸੀਗੇ, ਉਹਨਾਂ ਨੇ ਮਤਲਬ ਇਹ ਦੱਸਿਆ ਆ ਕਿ ਸਵਾਲ ਇਹ ਆ ਕਿ ਸਟਾਫਿੰਗ, ਓਵਰਕਰਾਊਡਿੰਗ, ਇਹ ਸਾਰਾ ਕੁਝ ਕੰਟਰੀਬਿਊਟਿੰਗ ਫੈਕਟਰ ਹੈਗੇ ਆ, ਵੀ ਇਹ ਜ਼ਿੰਮੇਵਾਰ ਮੰਨਿਆ ਜਾ ਸਕਦਾ ਕਿ ਜਿਹੜੀ ਉਹਦੀ ਕਾਰਡੀਅਕ ਅਰੈਸਟ ਹੋਈ ਆ, ਉਹਨੂੰ ਦਿਲ ਦਾ ਇਹ ਦੌਰਾ ਪਿਆ, ਇਹਨੂੰ ਪਹਿਲਾਂ ਕਿਉਂ ਨਹੀਂ ਡਿਟੈਕਟ ਕੀਤਾ ਗਿਆ ਤੇ ਕਿਉਂ ਨਹੀਂ ਇਹਨੂੰ ਫੜਿਆ ਗਿਆ। ਤੇ ਜਾਂ ਜਦੋਂ ਉਹਦਾ ਹੀਮੋਗਲੋਬਿਨ 40 ਸੀਗਾ ਜਦੋਂ ਉਹਨੂੰ ਐਡਮਿਟ ਕੀਤਾ ਗਿਆ ਤੇ ਘੱਟੋ ਘੱਟ 22 ਘੰਟੇ ਉਹ ਉੱਥੇ ਹਸਪਤਾਲ ਦੇ ਵਿੱਚ ਉਸ ਦਿਲ ਦੇ ਦੌਰਾ ਪੈਣ ਤੋਂ ਪਹਿਲਾਂ ਤੱਕ ਰਿਹਾ ਆ, ਉਦੋਂ ਉਹਦਾ ਬਚਾਅ ਕਿਉਂ ਨਹੀਂ ਕੀਤਾ ਗਿਆ। ਤੇ ਸਵਾਲ ਇਹਦੀ ਜਾਂਚ ਪੜਤਾਲ ਇਸ ਕਰਕੇ ਵੀ ਹੋਣੀ ਚਾਹੀਦੀ ਆ ਤੇ ਸਵਾਲ ਇਸ ਕਰਕੇ ਵੀ ਵੱਡਾ ਆ ਕਿ ਠੀਕ ਆ, ਬਾਕੀ ਸਾਰੇ ਇਸ਼ੂਜ਼ ਹੋ ਸਕਦੇ ਆ, ਬੰਦੇ ਨੂੰ ਪਹੁੰਚਣ 'ਚ ਟਾਈਮ ਲੱਗ ਜੇ, ਐਂਬੂਲੈਂਸ ਨਹੀਂ ਆਉਂਦੀ, ਜਾਂ ਕਈ ਵਾਰੀ ਇਹ ਹੋ ਜਾਂਦਾ ਕਿ ਅੰਦਰ ਉਹਦੀ ਵਾਰੀ ਨਹੀਂ ਆਉਂਦੀ, ਉਹ ਬੈਠਾ ਉਡੀਕੀ ਜਾਂਦਾ। ਜਿਹੜੀ ਖਾਸ ਤੌਰ ਦੇ ਉੱਤੇ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਜਾ ਕੇ, ਜਿੱਥੇ ਸਾਰੇ ਡਾਕਟਰ ਤੇ ਸਾਰਾ ਕੁਝ ਮੌਜੂਦ ਹੋਵੇ, ਉੱਥੇ ਬੰਦੇ ਦੀ ਕੇਅਰ ਤੋਂ ਨਾ ਹੋਵੇ ਤੇ ਉਹਦੀ ਮੌਤ ਹੋ ਜੇ, ਸੱਚਮੁੱਚ ਬਹੁਤ ਵੱਡੀ ਗੱਲ ਆ। ਕੁਝ ਮੌਤਾਂ ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਮੈਨੀਟੋਬਾ ਤੇ ਕੁਬੈਕ ਦੇ ਐਮਰਜੈਂਸੀ ਡਿਪਾਰਟਮੈਂਟਸ ਦੇ ਵਿੱਚ ਹੋਈਆਂ, ਜਿਹੜੀਆਂ ਸਿੱਧਾ ਸਿੱਧਾ ਦੱਸਦੀਆਂ ਕਿ ਹਸਪਤਾਲ ਦੇ ਵਿੱਚ ਓਵਰਕਰਾਊਡਿੰਗ ਆ ਤੇ ਸਟਾਫਿੰਗ ਸ਼ਾਰਟੇਜਸ ਨੇ, ਜਿਹੜਾ ਇੱਕ ਵੱਡਾ ਫੈਕਟਰ ਇਹਦੇ ਵਿੱਚ ਦੱਸਿਆ ਜਾ ਰਿਹਾ। ਹੁਣ ਦੇਖੋ ਇਸ ਕੇਸ ਦੀ ਜਾਂਚ ਹੁੰਦੀ ਹੈ ਕਿ ਨਹੀਂ ਹੁੰਦੀ। ਕਹਿਣ ਨੂੰ ਤੇ ਘਟਨਾ, ਜਿੱਦਾਂ ਮੈਂ ਪਹਿਲਾਂ ਦੱਸਿਆ, ਬੜੀ ਸਧਾਰਨ ਆ ਕਿ ਬੰਦਾ ਬਿਮਾਰ ਸੀ, ਹਸਪਤਾਲ 'ਚ ਗਿਆ, ਡਾਕਟਰ ਨੇ ਕੋਸ਼ਿਸ਼ ਕੀਤੀ, ਨਹੀਂ ਬਚਿਆ। ਪਰ ਉਹਦੀ ਵਾਈਫ ਕਹਿੰਦੀ ਮੈਨੂੰ ਦੱਸੋ ਸਹੀ ਕਿਉਂ ਨਹੀਂ ਬਚਿਆ, ਕੀ ਡਾਕਟਰ ਸੀਗੇ, ਕੀ ਡਾਕਟਰ ਕਾਲ ਕੀਤੇ ਗਏ, ਜੇ ਇਹਨੂੰ ਦਿਲ ਦਾ ਦੌਰਾ ਪਿਆ ਤੇ ਤੁਸੀਂ ਪਹਿਲਾਂ ਜਾ ਕੇ ਚੈੱਕ ਕੀ ਨਹੀਂ ਕੀਤਾ, ਜਾਂ ਘੱਟੋ ਘੱਟ ਤੁਸੀਂ ਕੀ ਕੀਤਾ ਇਹ ਜਾਣਕਾਰੀ ਦਿਓ ਤਾਂ ਕਿ ਪਤਾ ਲੱਗ ਸਕੇ ਵੀ ਇਸ ਵੇਲੇ ਗੜਬੜ ਕਿੱਥੇ ਹੋਈ ਆ, ਬਾਕੀ ਦੇ ਲੋਕ ਜਿਹੜੇ ਆ ਉਹ ਸਫਰ ਨਾ ਕਰਨ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੀ BC first nation ਦੀ ਜਿਹੜੀ ਕਾਲ ਆ, BC First Nation Justice Council, BCFJ NJC, ਇਹਨਾਂ ਨੇ ਜਿਹੜੀ ਇੱਕ ਕਾਲ ਕੀਤਾ ਆ ਕਿ ਜਿਹੜੀ ਐਮਰਜੈਂਸੀ ਕ੍ਰਾਸ ਗਵਰਨਮੈਂਟਲ ਤੇ ਜਿਹੜੀ ਮਲਟੀਲੇਟਰਲ ਸਟਰੀਮਸ ਆ, ਉਹਦੇ ਵਿੱਚ ਕਿ ਆ ਕੇ ਜਿਹੜੀ ਨਸ਼ਿਆਂ ਦਾ ਮੁੱਦਾ ਆ, ਇਹਦਾ ਕੁਝ ਕੀਤਾ ਜਾਵੇ। ਡਾਕਟਰ ਡਿਊਚ ਸਾਇਰਸ ਨੇ, ਜਿਹੜੇ BCFNJC council member ਨੇ, ਉਹਨਾਂ ਨੇ ਹੁਣ ਕਿਹਾ ਕਿ ਜਿਹੜੀ ਟੌਕਸਿਕ ਡਰੱਗ ਕ੍ਰਾਈਸਿਸ ਆ, ਜਿਹੜਾ ਨਸ਼ਿਆਂ ਦਾ ਮਾਮਲਾ, ਜ਼ਹਿਰੀਲੇ ਨਸ਼ੇ ਸਾਡੇ ਗਲੀਆਂ ਦੇ ਉੱਤੇ ਫਿਰ ਰਹੇ ਆ, ਇਹਨੂੰ ਇੱਦਾਂ ਟਰੀਟ ਕੀਤਾ ਜਾਣਾ, ਇੱਦਾਂ ਐਡਰੈਸ ਕੀਤਾ ਜਾਣਾ ਚਾਹੀਦਾ ਜਿਵੇਂ ਇਹ ਕੋਈ ਪਬਲਿਕ ਹੈਲਥ ਇਸ਼ੂ ਆ, ਨਾ ਕਿ ਇਹਨੂੰ ਕ੍ਰਿਮੀਨਲ ਜਸਟਿਸ ਇਸ਼ੂ ਵਜੋਂ ਐਡਰੈਸ ਕੀਤਾ ਜਾਣਾ ਚਾਹੀਦਾ। ਜਿਹੜੇ ਲੋਕ ਡਰੱਗ ਲੈਂਦੇ ਆ, ਮੌਤਾਂ ਹੋ ਰਹੀਆਂ ਆ, ਇਹ ਇੱਕ ਪਬਲਿਕ ਹੈਲਥ ਇਸ਼ੂ ਆ, ਨਾ ਕਿ ਕ੍ਰਿਮੀਨਲ ਜਸਟਿਸ ਇਸ਼ੂ ਆ। ਕ੍ਰਿਮੀਨਲ ਜਸਟਿਸ ਇਸ਼ੂ ਦਾ ਕੀ ਮਤਲਬ ਆ, ਜਾਂ ਇੱਥੇ ਜਿਹੜੇ ਫਸਟ ਨੇਸ਼ਨ ਵਾਲੇ ਇਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਿਉਂ ਕਹਿਣੀ ਪੈ ਰਹੀ ਆ? ਕਿਉਂਕਿ ਕੱਲ੍ਹ ਵੀ ਆਪਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਰੌਲਾ ਇਸ ਵੇਲੇ ਸਾਰਾ ਡਰੱਗ ਡੀਕ੍ਰਿਮੀਨਲਾਈਜੇਸ਼ਨ ਤੇ ਰੀਕ੍ਰਿਮੀਨਲਾਈਜੇਸ਼ਨ ਦਾ ਪੈ ਰਿਹਾ ਕਿ ਜਾਂ ਤੇ ਇਹਨਾਂ ਡਰੱਗਸ ਨੂੰ ਡੀਕ੍ਰਿਮੀਨਲਾਈਜ਼ ਕਰ ਦਿਓ ਵੀ ਜੇ ਕੋਈ ਨਸ਼ਾ ਪੱਤਾ ਕਰਦਾ ਆ ਤੇ ਉਹਨੂੰ ਸਜ਼ਾ ਨਾ ਹੋਵੇ ਤੇ ਉਹਨੂੰ ਕਹਿ ਦਿਓ ਵੀ ਠੀਕ ਹੈ, ਕਾਨੂੰਨੀ ਤੌਰ ਤੇ ਇਹਨੂੰ ਕੁਛ ਨਹੀਂ ਕਿਹਾ ਜਾ ਸਕਦਾ, ਤੇ ਜਾਂ ਇਹਨੂੰ ਫਿਰ ਉਹ ਕਹਿੰਦੇ ਇੱਦਾਂ ਕਰ ਦਿਓ ਕਿ ਜਿਹੜਾ ਇਹਨੂੰ ਇੱਕ ਹੈਲਥ ਇਸ਼ੂ ਸਮਝ ਲਓ ਵੀ ਇਹ ਇੱਕ ਬਿਮਾਰੀ ਆ, ਇਹਨੂੰ ਸਮਝਿਆ ਜਾਵੇ, ਜਾਂ ਇਹਨੂੰ ਰੀਕ੍ਰਿਮੀਨਲਾਈਜੇਸ਼ਨ ਕਰ ਦਿਓ ਕਿ ਜਿਹੜਾ ਇਹਨੂੰ ਕਾਨੂੰਨੀ ਤੌਰ ਦੇ ਉੱਤੇ ਅਪਰਾਧ ਐਲਾਨ ਕਰ ਦਿੱਤਾ ਜਾਵੇ। ਉਹਨਾਂ ਨੇ ਕਿਹਾ ਰੌਲਾ ਇਹ ਨਹੀਂ ਆ ਕਿ ਇਹ ਕਾਨੂੰਨੀ ਮਾਨਤਾ ਇਹਨੂੰ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ, ਵੀ ਇਹ ਕ੍ਰਿਮੀਨਲ ਜਸਟਿਸ ਇਸ਼ੂ ਹੀ ਨਹੀਂ ਹੈ, ਇਹ ਤੇ ਇੱਕ ਪਬਲਿਕ ਹੈਲਥ ਇਸ਼ੂ ਆ, ਇੱਕ ਪਬਲਿਕ ਹੈਲਥ ਐਮਰਜੈਂਸੀ ਆ, ਇਹਨੂੰ ਉਸ ਤਰ੍ਹਾਂ ਕਿਉਂ ਨਹੀਂ ਦੇਖਿਆ ਜਾਂਦਾ? ਉਹ ਕਹਿੰਦੇ ਸਾਨੂੰ ਇੱਦਾਂ ਲੱਗਦਾ ਕਿ ਸਾਨੂੰ ਜਿਹੜੀ ਕ੍ਰਿਮੀਨਲਾਈਜੇਸ਼ਨ ਬਿਹੇਵੀਅਰ ਆ ਇਹਦਾ, ਉਹਦੇ ਤੋਂ ਪਰੇ ਜਾਣਾ ਚਾਹੀਦਾ ਆ, ਤੇ ਜਿਹਦੇ ਸਿੱਧੇ ਰਿਜ਼ਲਟ ਨੇ ਔਰ ਜਿਹੜਾ ਕਲੋਨੀਅਲਿਜ਼ਮ ਆ, ਉਹਦਾ ਨੁਕਸਾਨ ਸਾਨੂੰ ਸਾਫ਼ ਨਜ਼ਰ ਆ ਰਿਹਾ। ਇਹਨੂੰ ਇੱਦਾਂ ਐਡਰੈਸ ਕੀਤਾ ਜਾਣਾ ਚਾਹੀਦਾ ਜਿੱਦਾਂ ਹੀਲਿੰਗ ਦੇ ਥਰੂ। ਜਿਹੜੇ ਰੀਜਨਲ ਚੀਫ ਟੈਰੀ ਟੈਗੀ ਨੇ BC Assembly of First Nations ਦੇ, ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਜਿਹੜੀ ਲਾ ਐਨਫੋਰਸਮੈਂਟ ਆ, ਜਿਹੜੀ ਪੁਲਿਸ ਆ, ਜਿਹੜੇ ਨਵੇਂ ਮੈਜਰ ਕੀਤੇ ਜਾ ਰਹੇ ਆ ਡਰੱਗ ਯੂਜ਼ ਬੈਨ ਕਰਨ ਦੇ ਲਈ ਪਬਲਿਕ ਸਪੇਸਿਸ ਦੇ ਵਿੱਚ, ਇਹ ਚਿੰਤਾ ਵਾਲੀ ਗੱਲ ਆ। ਹੁਣ ਮਾਮਲਾ ਬੜਾ ਸਿੱਧਾ, ਇੱਕ ਤੇ ਹੈਗਾ ਵੀ ਪੁਲਿਸ ਕਹਿੰਦੀ ਆ ਵੀ ਤੁਸੀਂ ਪਬਲਿਕ ਪਲੇਸ ਤੇ ਡਰੱਗ ਨਹੀਂ ਲੈ ਸਕਦੇ, ਵੀ ਜਦੋਂ ਬੈਨ ਕਰ ਦਿੱਤਾ ਤੁਸੀਂ ਇਹਨਾਂ ਨੂੰ। ਹੁਣ ਪਿੱਛੇ ਜੇ ਕਾਨੂੰਨ ਇਹ ਰੌਲਾ ਰੱਪਾ ਬਹੁਤ ਪਿਆ ਇਹਦਾ ਵੀ ਕੋਈ ਜਿਹੜਾ ਡਰੱਗ ਲੈ ਰਿਹਾ ਉਹ ਪਬਲਿਕ ਪਲੇਸ ਦੇ ਉੱਤੇ ਡਰੱਗ ਨਹੀਂ ਲੈ ਸਕਦਾ, ਵੀ ਤੁਸੀਂ ਬੱਸ ਸਟਾਪ ਤੇ ਬੈਠੇ ਆ, ਤੁਸੀਂ ਕਿਸੇ ਹੋਰ ਥਾਂ ਤੇ ਬੈਠੇ ਆ, ਉੱਥੇ ਡਰੱਗ ਲੈ ਰਹੇ ਹੋ, ਇਹ ਠੀਕ ਨਹੀਂ ਆ। ਤੇ ਉਹਨਾਂ ਨੇ ਕੀ ਕੀਤਾ, ਹੁਣ ਇਹਨੂੰ ਬੈਨ ਕਰਤਾ। ਹੁਣ ਕੀ ਹੋਊਗਾ ਇਹਦੇ ਨਾਲ? ਹੋਊਗਾ ਇਹ ਕਿ ਉਹ ਬੰਦਾ ਜਿਹੜਾ ਡਰੱਗ ਲੈ ਰਿਹਾ ਉਹ ਕਿਸੇ ਪਿੱਛੇ ਜਾ ਕੇ ਐਲੀ 'ਚ, ਕਿਸੇ ਗਲੀ 'ਚ, ਕਿਸੇ ਘਰ ਦੇ ਪਿੱਛੇ ਉਹਲੇ ਲੁੱਕ ਕੇ ਡਰੱਗ ਲਊਗਾ, ਸਾਹਮਣੇ ਤੋਂ ਲੈ ਨਹੀਂ ਸਕਦਾ। ਤੇ ਉੱਥੇ ਡਰੱਗ ਲੈ ਕੇ ਰੱਬ ਨਾ ਕਰੇ ਉਹਦੇ ਵਿੱਚ ਮਿਲਾਵਟ ਆ ਤੇ ਉਹਦੀ ਓਵਰਡੋਜ਼ ਹੋ ਜਾਂਦੀ ਹੈ, ਹੋਊਗਾ ਕਿ ਉਹਦੀ ਮੌਤ ਹੋ ਜਾਊਗੀ। ਤੇ ਜੇ ਉੱਥੇ ਮੌਤ ਹੋ ਗਈ, ਕਿਸੇ ਨੂੰ ਦਿਸਣੀ ਵੀ ਨਹੀਂ ਤੇ ਕਿਸੇ ਨੇ ਚੱਕਣਾ ਵੀ ਨਹੀਂ। ਜੇ ਉਹ ਓਪਨ 'ਚ ਪਬਲਿਕ ਸਪੇਸਸ ਦੇ ਉੱਤੇ ਕੋਈ ਇੱਦਾਂ ਦੀ ਗੱਲਬਾਤ ਕਰ ਰਿਹਾ, ਪਬਲਿਕ ਪਲੇਸਸ ਦੇ ਉੱਤੇ ਇੱਦਾਂ ਦੀ ਗੱਲਬਾਤ ਕਰ ਰਿਹਾ ਆ, ਤੇ ਘੱਟੋ ਘੱਟ ਜੇ ਉਹ ਬੇਹੋਸ਼ ਹੋ ਕੇ ਡਿੱਗ ਪਿਆ ਜਾਂ ਉਹਨੂੰ ਕੁਛ ਹੋ ਗਿਆ, ਕੋਈ ਨਲਕਸਨ ਉਹਨੂੰ ਕੈਟੀ ਦੇ ਦੂਗਾ, ਨਾਰਕਨ ਹੀ ਦੇ ਦੂਗਾ, ਜਾਂ ਘੱਟੋ ਘੱਟ ਫੋਨ ਹੀ ਕਰ ਦੂਗਾ 911 ਵੀ ਫਲਾਣੀ ਥਾਂ ਦੇ ਉੱਤੇ ਬੰਦਾ ਡਿੱਗਿਆ ਪਿਆ, ਉਹਨੂੰ ਚੱਕ ਲਓ, ਹੋ ਸਕਦਾ ਉਹਦੀ ਜਾਨ ਬਚ ਜੇ। ਵੀ ਇਹ ਤਾਂ ਉਲਟਾ ਹੋ ਰਿਹਾ ਕਿ ਉਹ ਹੋਰ ਉਹਨਾਂ ਦਾ ਨੁਕਸਾਨ ਹੋਊਗਾ ਇਹਦੇ ਨਾਲ। ਪਰ ਦੂਜਾ ਪਾਸਾ ਇਹਦਾ ਇਹ ਆ ਕਿ ਹੁਣ ਤੁਸੀਂ ਪਬਲਿਕ ਜਿਹੜੀਆਂ ਇਹ ਪਲੇਸਸ ਨੇ ਉੱਥੇ ਇਹਨਾਂ ਨੂੰ ਅਲਾਓ ਕਿੱਦਾਂ ਕਰ ਸਕਦੇ ਹੋ ਤੁਸੀਂ ਨਸ਼ਾ ਕਰੋ ਜਿੰਨਾ ਮਰਜ਼ੀ ਕਰੋ? ਜਿਹਦੇ ਕਰਕੇ ਹੁਣ ਇਹਨੂੰ ਡੀਕ੍ਰਿਮੀਨਲਾਈਜੇਸ਼ਨ ਨੂੰ ਦੁਬਾਰਾ ਰੀਕ੍ਰਿਮੀਨਲਾਈਜੇਸ਼ਨ ਵੱਲੋਂ ਚੱਲ ਪਈ ਆ। ਹਸਪਤਾਲ 'ਚ ਬੰਦਾ ਆ ਗਿਆ ਤੇ ਉਹ ਆ ਕੇ ਕਹਿੰਦਾ ਮੈਂ ਇੱਥੇ ਸਿਗਰਟਾਂ ਪੀਣੀਆਂ ਤੇ ਜਾਂ ਮੈਂ ਇੱਥੇ ਕੋਈ ਵੀ ਉਹ ਵੇਪਿੰਗ ਤੇ ਹੋਰ ਨਸ਼ੇ ਕਰਨੇ ਆ, ਉਹ ਤੂੰ ਤੇ ਆਗਿਆ ਤੁਸੀਂ ਦੇਤੀ ਵੀ ਤੂੰ 2.5 ਗ੍ਰਾਮ ਨਸ਼ਾ ਰੱਖ ਕੇ ਖਾ ਸਕਦਾ ਕਿਸੇ ਵੀ ਥਾਂ ਤੇ ਬੈਠ ਕੇ। ਜਿਹੜੀਆਂ ਨਰਸਸ ਨੇ ਉੱਥੇ ਜਾਂ ਜਿਹੜਾ ਦੂਜਾ ਸਟਾਫ ਆ, ਉਹਨਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਆ? ਸੋ ਇਹਦੇ ਲਈ ਹੁਣ ਇਹ ਫਸਟ ਨੇਸ਼ਨ ਵਾਲੇ ਕਹਿੰਦੇ ਆ ਵੀ ਇੱਕ ਤਾਂ ਇਹ ਕ੍ਰਿਮੀਨਲ ਜਸਟਿਸ ਸਿਸਟਮ ਦਾ ਮੁੱਦਾ ਨਹੀਂ ਆ, ਇਹ ਜਿਹੜੀ ਪਬਲਿਕ ਹੈਲਥ ਇਸ਼ੂ ਆ, ਇਹਨੂੰ ਉੱਦਾਂ ਦੇਖਿਆ ਜਾਵੇ। ਦੂਜਾ ਉਹ ਕਹਿੰਦੇ ਇਹ ਵੀ ਚਿੰਤਾ ਵਾਲੀ ਗੱਲ ਆ ਕਿ ਜਦੋਂ ਤੁਸੀਂ ਇੱਥੋਂ ਬੈਨ ਕਰ ਦਿੰਦੇ ਆ, ਉਹਨਾਂ ਦਾ ਬਣੂਗਾ ਕੀ? ਇਸ ਗੱਲ ਨੂੰ ਉਹ ਕਹਿੰਦੇ ਸਾਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ, ਜਿਹੜੀਆਂ ਸੇਫ ਸਟ੍ਰੈਟਜੀਜ਼ ਨੇ ਉਹਨਾਂ ਨੂੰ ਮਤਲਬ ਇੰਪਲੀਮੈਂਟ ਕਰਨਾ ਚਾਹੀਦਾ ਆ ਕਿ ਜਿਹੜੇ ਐਡਿਕਸ਼ਨ ਵਾਲੇ ਨੇ ਉਹਨਾਂ ਦਾ ਆਨਰ ਜਾਂ ਉਹਨਾਂ ਦੀ ਜਿਹੜੀ ਆਇਡੈਂਟੀਟੀ ਆ ਉਹਦਾ ਵੀ ਖਿਆਲ ਰੱਖਿਆ ਜਾਣਾ ਚਾਹੀਦਾ। ਸੋ ਹੁਣ ਲੰਬੀ ਚੌੜੀ ਡਿਸਕਸ਼ਨ ਜਿਹੜੀ ਇਹਨਾਂ ਮਾਮਲਿਆਂ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਲੰਬੇ ਸਮੇਂ ਤੋਂ ਹੋ ਰਹੀ ਆ, ਕਿਉਂਕਿ ਇੱਕ ਧਿਰ ਇਹ ਕਹਿੰਦੀ ਆ ਵੀ ਜਿਹੜਾ ਨਸ਼ਾ ਕਰ ਰਿਹਾ ਉਹਦੀ ਵੀ ਕੋਈ ਡਿਗਨਿਟੀ ਆ ਜਾਂ ਉਹਦੀ ਵੀ ਕੋਈ ਸੈਲਫ ਰਿਸਪੈਕਟ ਆ ਜਾਂ ਉਹਦੇ ਵੀ ਕੋਈ ਮਨੁੱਖੀ ਅਧਿਕਾਰ ਆ, ਤੁਸੀਂ ਉਹਨੂੰ ਇੱਦਾਂ ਨਹੀਂ ਕਹਿ ਸਕਦੇ ਤੂੰ ਨਸ਼ਈ ਆ ਤੇ ਤੂੰ ਸਾਡੀ ਸੁਸਾਇਟੀ 'ਚ ਹੀ ਨਹੀਂ ਆ। ਜਾਂ ਪੁਲਿਸ ਆਉਂਦੀ ਆ ਜਾਂ ਹਸਪਤਾਲ 'ਚ ਚਲੇ ਜਾਂਦੇ ਤੇ ਉਹਨਾਂ ਦਾ ਵਿਹਾਰ ਹੀ ਉਹਨਾਂ ਨਾਲ ਇੱਦਾਂ ਕੀਤਾ ਜਾਂਦਾ ਵੀ ਇਹ ਤਾਂ ਨਸ਼ੇ ਪੱਤੇ ਕਰਨ ਵਾਲਾ, ਇਹਨੂੰ ਸੀਰੀਅਸਲੀ ਲਿਆ ਹੀ ਨਹੀਂ ਜਾਂਦਾ, ਜਾਂ ਉਹਨੂੰ ਸਮਾਜ ਮਾੜਾ ਦੇਖ ਰਿਹਾ। ਉਹ ਕਹਿੰਦੇ ਇੱਦਾਂ ਕਿਉਂ ਆ ਵੀ ਜਿਹੜਾ ਨਸ਼ਾ ਕਰਦਾ ਉਹਦਾ ਕਸੂਰ ਕੀ ਆ? ਨਸ਼ਾ ਹੀ ਕਰਦਾ ਉਹ, ਤੇ ਉਹ ਨਸ਼ਾ ਦੇ ਦਿਓ। ਉਹ ਨਸ਼ਾ ਕਰਨਾ ਚਾਹੁੰਦਾ, ਉਹਦਾ ਆਪਣਾ ਜੀਵਨ ਆ, ਉਹਨੂੰ ਕਿਉਂ ਰੋਕਿਆ ਜਾ ਰਿਹਾ? ਸਰਕਾਰ ਕੌਣ ਹੁੰਦੀ ਆ ਉਹਨੂੰ ਰੋਕਣ ਵਾਲੀ? ਤੇ ਨਸ਼ੇ ਦਾ ਉਹ ਕਹਿੰਦੇ ਫਿਰ ਰੌਲਾ ਇਹ ਆ ਵੀ ਜੇ ਕੋਈ ਸ਼ਰਾਬ ਪੀ ਸਕਦਾ, ਉਹ ਵੀ ਨਸ਼ਾ ਹੀ ਆ, ਸਾਰੇ ਪੀਂਦੇ ਆ, ਸਰਕਾਰ ਦੱਸਦੀ ਆ, ਠੇਕੇ ਤੋਂ ਦਿੰਦੀ ਆ, ਕੋਈ ਇਤਰਾਜ਼ ਨਹੀਂ ਕਰਦਾ, ਲੋਕ ਸਿਗਰਟਾਂ ਪੀਂਦੇ ਆ, ਸਾਰਾ ਕੁਝ ਕਰਦੇ ਆ, ਤੇ ਇਦਾਂ ਕਦੇ ਨਸ਼ਾ ਉਹ ਆ, ਬਾਕੀ ਜਿਹੜੇ ਕਰਦੇ ਆ ਉਹਨਾਂ ਨਾਲ ਫਿਰ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕੀਤਾ ਜਾਂਦਾ? ਉਹਨਾਂ ਨੂੰ ਜਿਹੜਾ ਮਤਲਬ ਐਕਸਕਲੂਡ ਜਾਂ ਐਲੀਨੇਟ ਕਿਉਂ ਕੀਤਾ ਜਾਂਦਾ ਸੁਸਾਇਟੀ ਦੇ ਨਾਲ? ਇਹ ਨਹੀਂ ਕਰਨਾ ਚਾਹੀਦਾ। ਇਹ ਫਸਟ ਨੇਸ਼ਨ ਵਾਲੇ ਇਸ ਮਾਮਲੇ ਦੇ ਵਿੱਚ ਇਹਨਾਂ ਦੀ ਜਿਹੜੀ ਸਪੋਰਟ ਕਰ ਰਹੇ ਆ। ਅਗਲੀ ਗੱਲਬਾਤ ਦੋਸਤੋ, ਜਿਹੜੇ ਪ੍ਰੋ ਪਲਸਤੀਨੀਅਨ ਪ੍ਰੋਟੈਸਟ ਨੇ ਪਿਛਲੇ ਦਿਨਾਂ ਤੋਂ ਕਾਫੀ ਹੋ ਰਹੇ ਆ, ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਸੀ, ਕੈਨੇਡਾ ਦੇ ਵਿੱਚ ਵੀ ਆ ਚੁੱਕੇ ਆ, ਤੇ ਹੁਣ ਇਹ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੈਨਕੂਵਰ ਦੇ ਕੈਂਪਸ ਦੇ ਵਿੱਚ ਇਹ ਆ ਰਹੇ ਆ। ਉਹ ਆਪਣਾ ਭੋਜਨ, ਪਾਣੀ, ਵਾਟਰ, ਫੂਡ, ਦੂਜੀਆਂ ਸਪਲਾਈਜ਼ ਜਿਹੜੀਆਂ ਲਿਆ ਰਹੀਆਂ ਨੇ ਤਾਂ ਕਿ ਲੰਬਾ ਸਮਾਂ ਉਹ ਇੱਥੇ ਜਿਹੜੇ ਬੈਠ ਸਕਣ ਧਰਨੇ ਮੁਜ਼ਾਹਰੇ ਦੇ ਉੱਤੇ, ਜਿੰਨਾ ਚਿਰ ਸਕੂਲਾਂ ਦੀਆਂ ਮੰਗਾਂ ਨਹੀਂ ਮੰਨਦਾ। ਜਿਹੜੀ ਇਨਕੈਂਪਮੈਂਟ ਆ, ਉੱਥੇ ਟੈਂਟ ਲੱਗੇ ਆ ਬਹੁਤ ਸਾਰੇ UBC ਦੇ ਵਿੱਚ, ਕੱਲ੍ਹ ਸੀਗੇ ਤੇ ਉਹ ਵੱਧ ਗਏ ਆ, 30 ਹੋ ਗਿਆ ਇਸ ਵੇਲੇ, 30 ਟੈਂਟ ਲੱਗੇ ਆ, ਜਿੱਥੇ ਕੁਛ ਜਿਹੜੇ ਆ ਉਹਨਾਂ ਦੇ ਵਿੱਚ ਮਤਲਬ ਕਾਫੀ ਉਹ ਕੁਆਂਟੀਟੀਜ਼ ਜਿਹੜੀ ਹੈਗੀ ਆ ਬੋਟਲਡ ਵਾਟਰ ਦੀ, ਫੂਡ ਦੀ, ਬੈਡਿੰਗ ਉਹਨਾਂ ਨੇ ਅੰਦਰ ਕੀਤੀ ਆ, ਦੋ ਜਿਹੜੇ ਪੋਰਟੇਬਲ ਟਾਇਲਟਸ ਆ ਉਹ ਵੀ ਉਹਨਾਂ ਨੇ ਉੱਥੇ ਰੱਖ ਲਏ ਆ। ਉਹ ਸਾਰਾ ਕੁਝ ਉਹਨਾਂ ਨੇ ਮਤਲਬ UBC ਦੇ ਵਿੱਚ ਇਸ ਵੇਲੇ ਪ੍ਰਬੰਧ ਕਰ ਲਿਆ। ਫਲਸਤੀਨ ਵਾਲੇ ਮੁੱਦੇ ਦੇ ਵਿੱਚ ਆਪਣੀ ਮੰਗਾਂ ਰੱਖਣ ਲਈ, ਆਪਣਾ ਵਿਰੋਧ ਰੱਖਣ ਦੇ ਲਈ ਪੱਕਾ ਧਰਨਾ ਲਾ ਲਿਆ ਉਹਨਾਂ ਨੇ ਇੱਕ ਤਰੀਕੇ ਦੇ ਨਾਲ। ਅਮਰੀਕਾ ਦੇ ਵਿੱਚ ਬਹੁਤ ਹੋਏ ਆ ਪਿਛਲੇ ਦਿਨਾਂ ਦੇ ਵਿੱਚ, ਹਜੇ ਵੀ ਹੋ ਰਹੇ ਆ। ਸੈਂਕੜੇ ਲੋਕਾਂ ਨੂੰ, ਸਟੂਡੈਂਟਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਤੇ ਇੱਥੇ ਵੀ ਲਗਭਗ ਉਹੋ ਜਿਹੀਆਂ ਗੱਲਾਂ ਬਾਤਾਂ ਕੈਨੇਡਾ ਦੇ ਵਿੱਚ ਸ਼ੁਰੂ ਹੋ ਰਹੀਆਂ। ਕੁਝ ਜਿਹੜੇ Students ਨੇ ਜਾਂ ਉਹ ਇਹ ਕਹਿੰਦੇ ਆ ਵੀ ਅਸੀਂ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਇਹ ਕਹਿੰਦੇ ਆ ਕਿ ਐਕੈਡੈਮਿਕ ਬਾਈਕਾਟ ਹੋਣਾ ਚਾਹੀਦਾ ਇਜ਼ਰਾਈਲ ਦੀਆਂ ਯੂਨੀਵਰਸਿਟੀਜ਼ ਦਾ, ਤੇ ਜਿਹੜੀ UBC ਆ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਆ, ਆਪਣੇ ਆਪ ਨੂੰ ਇਜ਼ਰਾਈਲ ਦੀਆਂ ਸਾਰੀਆਂ ਕੰਪਨੀਆਂ ਦੇ ਨਾਲੋਂ ਆਪਣਾ ਨਾਤਾ ਤੋੜ ਲਵੇ, ਤੇ ਵੀ ਉਹ ਕਿਉਂਕਿ ਜਿਹੜੇ ਪਲਸਤੀਨੀਅਨ ਆ ਉਹਨਾਂ ਦੇ ਜੈਨੋਸਾਈਡ ਦੇ ਵਿੱਚ ਇਨਵੋਲਵ ਆ, ਇਸ ਕਰਕੇ ਉਹਨਾਂ ਨਾਲ ਇਹਨਾਂ ਦਾ ਕੋਈ ਨਹੀਂ ਸੰਬੰਧ ਹੋਣਾ ਚਾਹੀਦਾ, ਤੇ ਜਿੰਨਾ ਚਿਰ ਇਹ ਯੂਨੀਵਰਸਿਟੀ ਸਾਡੀ ਗੱਲ ਨਹੀਂ ਮੰਨਦੀ ਅਸੀਂ ਇੱਥੋਂ ਧਰਨੇ ਤੋਂ ਨਹੀਂ ਉੱਠਣਾ। ਤੇ ਧਰਨਾ ਪੱਕਾ ਲਾ ਕੇ ਉਹਨਾਂ ਨੇ ਉੱਥੇ ਟਾਇਲਟਸ ਵੀ ਪੋਰਟੇਬਲਸ ਲੈ ਆਂਦੀਆਂ, ਪਾਣੀ ਖਾਣ ਦਾ ਤੇ ਹੋਰ ਸਾਰਾ ਪ੍ਰਬੰਧ, ਆਪਣਾ ਟੈਂਟਾਂ ਦੇ ਵਿੱਚ ਸੌਣ ਦਾ, ਬੈਡਿੰਗ ਦਾ ਪ੍ਰਬੰਧ ਵੀ ਕਰ ਲਿਆ ਆ, ਤੇ ਲੰਬਾ ਸਮਾਂ ਲੱਗਦਾ ਇਹਨਾਂ ਦਾ ਜਿਹੜੀ ਗੱਲਬਾਤ ਆ ਉਹ ਚੱਲੂਗੀ। ਜਿਹੜਾ ਇਹ UBC ਦਾ ਪ੍ਰੋਟੈਸਟ ਆ ਤੇ ਬਿਲਕੁਲ ਉਸ ਤਰ੍ਹਾਂ ਦੀ ਵੇਵ ਆ ਇੱਕ ਜਿਹੜੀ ਇਨਕੈਂਪਮੈਂਟ ਉਧਰਲੇ ਪਾਸੇ ਗਾਜ਼ਾ ਵਾਲੇ ਮਾਮਲੇ ਦੇ ਵਿੱਚ, ਨਾਰਥ ਅਮਰੀਕਾ ਦੀਆਂ ਬਾਕੀ ਯੂਨੀਵਰਸਿਟੀਆਂ, ਮੈਕਗਿਲ ਯੂਨੀਵਰਸਿਟੀ ਮੌਂਟਰੀਅਲ ਦੇ ਵਿੱਚ ਵੀ ਇਹੀ ਹਾਲ ਹੋਇਆ ਹੈ ਇਸ ਵੇਲੇ। ਸੋ ਜਿਹੜੀ ਕੋਈ RCMP ਦੀ ਵਿਜ਼ੀਬਲ ਪ੍ਰੈਜ਼ੈਂਸ ਉੱਥੇ ਨਹੀਂ ਹੈ ਕੈਂਪਸ ਦੇ ਬਾਹਰ, ਪਰ ਜਿਹੜੇ ਪੁਲਿਸ ਦੇ ਸਪੋਕਸਮੈਨ ਆ ਉਹ ਦੱਸ ਰਹੇ ਆ ਕਿ ਜਿਹੜੇ ਉਹ ਇਹ ਕਹਿ ਰਹੇ ਆ ਕਿ ਸਾਨੂੰ ਜਿਹੜਾ ਇਹਨਾਂ ਨੂੰ ਜਿਹੜਾ ਕਰਨਾ ਪਊਗਾ। ਸੋ ਹੁਣ ਸਕੂਲ ਦੇ ਅਫੀਸ਼ੀਅਲ ਜਿਹੜੇ ਮੈਕਗਿਲ ਦੇ ਵਿੱਚ ਆ, ਉਹ ਇਹ ਕਹਿੰਦੇ ਆ ਕਿ ਉਹਨਾਂ ਨੇ ਮੌਂਟਰੀਅਲ ਪੁਲਿਸ ਨੂੰ ਪੁੱਛਿਆ ਕਿ ਜੇ ਉਹ ਡਿਸਮੈਂਟਲ ਕਰਨ ਇਹਨਾਂ ਕੈਂਪ ਨੂੰ, ਕਿਉਂਕਿ ਐਕਟਿਵਿਸਟ ਜਿਹੜੇ ਆ ਉਹ ਉੱਥੋਂ ਜਾਣ ਦੇ ਲਈ ਮਨਾ ਕਰ ਰਹੇ, ਉਹ ਕਹਿੰਦੇ ਅਸੀਂ ਨਹੀਂ ਜਾਣਾ, ਤੇ ਹੁਣ ਪੁਲਿਸ ਦੀ ਮਦਦ ਲੈਣੀ ਪੈ ਸਕਦੀ ਹੈ। ਪੁਲਿਸ ਕਹਿੰਦੀ ਹੈ ਵੀ ਅਸੀਂ ਇਵੈਲੂਏਟ ਕਰ ਰਹੇ ਹਾਂ ਵੱਖਰੇ ਵੱਖਰੇ ਐਵਨਿਊਜ਼ ਇਹਦੇ ਵਿੱਚ ਕਿਹੜੇ ਕਿਹੜੇ ਹੋ ਸਕਦੇ ਆ, ਯੂਨੀਵਰਸਿਟੀ ਦੀ ਰਿਕੁਐਸਟ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਸਮਝਣਾ ਆ। ਇੱਥੇ UBC ਦੇ ਵਿੱਚ ਲਗਭਗ 80 ਪ੍ਰੋਟੈਸਟਰ ਨੇ ਜਿਹੜੇ ਸਾਹਮਣੇ ਆਏ ਆ। ਬੈਰੀਅਰ ਉਹਨਾਂ ਨੇ ਵਧਾ ਲਏ ਆ ਫੀਲਡ ਦੇ ਆਲੇ ਦੁਆਲੇ ਤੇ ਟੈਂਟ ਉੱਥੇ ਲਾਏ ਆ ਤੇ ਜਿਹੜੀ ਮਟੀਰੀਅਲਸ ਨੇ, ਮੈਟਲ ਦੀਆਂ ਫੈਂਸਸ, ਜ਼ਿਪ ਟਾਈਜ਼ ਤੇ ਹੋਰ ਸਾਰਾ ਕੁਝ ਉਹਦੇ ਨਾਲ ਲਾ ਕੇ ਉਹਨਾਂ ਨੇ ਜਿਹੜਾ ਸਿਕਿਉਰ ਕਰ ਲਿਆ ਹੈ ਤੇ ਜਿਹੜੇ ਪਿਕਨਿਕ ਟੇਬਲ ਆ, ਉਹਨਾਂ ਨੂੰ ਓਵਰਟਰਨ ਕਰਕੇ ਉਹਨਾਂ ਨੇ ਮਤਲਬ ਵੁੱਡ ਪੈਲਟਸ ਦੀਆਂ ਉਹ ਪਾਈਲਸ ਬਣਾ ਲਏ ਆ ਤੇ ਟ੍ਰੈਫਿਕ ਬੈਰੀਕੇਡ ਜਿਹੜੇ ਆ ਉਹ ਬੰਨ੍ਹ ਲਏ ਆ ਰੱਸੀਆਂ ਤੇ ਜਿਹੜੀਆਂ ਉਹ ਬੰਜੀ ਕਾਰਡਸ ਨੇ ਉਹਨਾਂ ਦੇ ਨਾਲ। ਜਿਹੜੇ ਫਲਸਤੀਨ ਦੇ ਫਲੈਗ ਨੇ, ਬੈਨਰਸ ਨੇ, ਸਲੋਗਨਸ ਨੇ ਫ੍ਰੀ ਫਲਸਤੀਨ ਤੇ ਉਹ ਸਾਰੇ ਇਹਨਾਂ ਧਰਨੇ ਮੁਜ਼ਾਹਰਿਆਂ ਦੇ ਨੇੜੇ ਇਸ ਵੇਲੇ ਲਹਿਰਾ ਰਹੇ ਆ। ਮਾਮਲਾ ਹੌਲੀ ਹੌਲੀ ਇਹ ਕਾਫੀ ਵੱਡਾ ਬਣਦਾ ਜਾ ਰਿਹਾ। ਅਗਲੀ ਗੱਲਬਾਤ ਦੋਸਤੋ ਵੈਨਕੂਵਰ ਸਕੂਲ ਬੋਰਡਸ ਦੇ ਟਰਸਟੀ ਸੰਬੰਧੀ ਆ। ਕੁਝ ਵੈਨਕੂਵਰ ਸਕੂਲ ਬੋਰਡ ਦੇ ਟਰਸਟੀ ਇਸ ਵੇਲੇ ਰੌਲਾ ਪਾ ਰਹੇ ਆ, ਉਹ ਆਪਣੀ ਗੱਲ ਚੱਕ ਰਹੇ ਆ ਕਿ ਜਿਹੜਾ ਬਜਟ ਆ 2024 2025 ਸਕੂਲ ਈਅਰ ਦੇ ਲਈ ਉਹ ਠੀਕ ਨਹੀਂ ਆ ਤੇ ਜਿਹੜੇ ਕੀ ਕੰਸਰਨ ਨੇ, ਜਿਹੜੇ ਮਤਲਬ ਵੈਨਕੂਵਰ ਸਕੂਲ ਬੋਰਡ ਦੇ ਮੁੱਖ ਇਸ਼ੂਜ਼ ਨੇ, ਉਹਨਾਂ ਦੇ ਉੱਤੇ ਇਹ ਸੰਬੋਧਿਤ ਨਹੀਂ ਹੋ ਰਹੇ। ਜਿਹੜੀ ਵੋਟ ਆ ਉਹਨਾਂ ਦੀ ਬਜਟ ਅਪਰੂਵ ਕਰਨ ਦੇ ਲਈ ਸੋਮਵਾਰ ਨੂੰ 7-2 ਦੇ ਨਾਲ ਪਈ ਆ ਤੇ ਜਿਹੜੇ ਸੂਜ਼ੀ ਮਾ ਤੇ ਜੈਨੀਫਰ ਰੈਡੀ ਆ, ਉਹ ਆਪੋਜੀਸ਼ਨ ਦੇ ਵਿੱਚ ਨੇ ਇਸ ਬਜਟ ਦੇ। ਉਹ ਇਹ ਕਹਿੰਦੇ ਆ ਕਿ ਫੰਡਿੰਗ ਦੇ ਵਿੱਚ ਕੱਟ ਕੀਤਾ ਗਿਆ, ਜਿਹੜੀਆਂ ਕਲਾਸਰੂਮ ਸਪਲਾਈਜ਼ ਆ ਉਹ ਅਸਲ ਦੇ ਵਿੱਚ, ਦੂਜੀ ਗੱਲ ਜਿਹੜੀ ਸਟਾਫਿੰਗ ਸ਼ਾਰਟੇਜ ਆ, ਉਸ ਮਸਲੇ ਵੱਲ ਧਿਆਨ ਹੀ ਨਹੀਂ ਕਿਸੇ ਦਾ ਕਿ ਵਿਦਨ ਡਿਸਟ੍ਰਿਕਟ ਜਿਹੜੀ ਸਟਾਫਿੰਗ ਸ਼ਾਰਟੇਜ ਆ, ਉਸ ਇਸ਼ੂ ਦੇ ਉੱਤੇ ਧਿਆਨ ਨਹੀਂ ਦਿੱਤਾ ਗਿਆ। ਮਾ ਉਹਨੇ ਇੱਕ ਟਰਸਟੀ ਜਿਹੜੀ ਕਹਿ ਰਹੇ ਆ ਕਿ ਮੈਜੋਰਿਟੀ ਜਿਹੜੀ ਹੈ ਦੂਜੇ ਕਿ ਉਹ ABC party ਦੀ ਮੈਜੋਰਿਟੀ ਦੇ ਨਾਲ ਨਹੀਂ ਆ ਤੇ ਉਹ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਪਿੱਛੇ ਛੱਡਿਆ ਜਾ ਰਿਹਾ। ਕਹਿੰਦੇ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਬਜਟ ਹੈਗਾ ਆ ਇਹ ਸਹੀ ਆ ਕਿ ਸਿਸਟਮ ਇਸ ਵੇਲੇ ਕ੍ਰਾਈਸਿਸ 'ਚ ਆ, ਇਹਨੂੰ ਜ਼ਿਆਦਾ ਸਪੋਰਟ ਚਾਹੀਦੀ ਆ Students ਦੇ ਲਈ ਕਲਾਸਰੂਮ ਦੇ ਵਿੱਚ ਤੇ ਜ਼ਿਆਦਾ ਸਪੋਰਟ ਚਾਹੀਦੀ ਆ ਟੀਚਰਸ ਦੇ ਲਈ ਸਕੂਲ ਦੇ ਵਿੱਚ, ਤੇ ਇਹ ਦੋਵਾਂ ਸਮੱਸਿਆ ਨੂੰ ਐਡਰੈਸ ਨਹੀਂ ਕਰ ਰਿਹਾ ਇਹ ਬਜਟ। ਹਾਲਾਂਕਿ ਬਹੁਤੀ ਵਾਰੀ ਲੋਕਾਂ ਦਾ ਇਸ ਪਾਸੇ ਧਿਆਨ ਨਹੀਂ ਹੁੰਦਾ ਕਿਉਂਕਿ ਅਗਲਾ ਸਾਲ 24-25 ਵਾਲਾ ਜਿਹੜਾ ਸੈਸ਼ਨ ਆ, ਉਹਦਾ ਬਜਟ ਹੁਣ ਸਕੂਲ ਬੋਰਡਸ ਨੇ ਕੀਤਾ ਹੈ ਤੇ ਜਿਹੜੇ ਸੁਚੇਤ ਮਾਪੇ ਨੇ ਉਹ ਇਸ ਗੱਲ ਨੂੰ ਜਾ ਕੇ ਚੱਕਦੇ ਆ, ਉਹ ਦੇਖਦੇ ਆ ਵੀ ਇੱਥੇ ਸਕੂਲ ਬੋਰਡ ਦੇ ਵਿੱਚ ਚਾਹੀਦਾ ਕੀ ਹੈ ਇਸ ਵੇਲੇ ਜਾਂ ਕਮੀ ਕਿੱਥੇ ਆ ਜਾਂ ਕਿਹੜੇ ਇਸ਼ੂਜ਼ ਨੂੰ ਐਡਰੈਸ ਕੀਤਾ ਜਾਣਾ ਚਾਹੀਦਾ। ਉਹ ਇਹ ਕਹਿੰਦੇ ਆ ਕਿ ਕੁਝ ਜਿਹੜੇ ਇਸ਼ੂਜ਼ ਨੇ ਰਿਕਰੂਟਮੈਂਟ ਦਾ, ਰਿਟੇਨਿੰਗ ਦਾ ਸਟਾਫ ਨੂੰ, ਉਹ ਡਿਸਕਸ ਨਹੀਂ ਕੀਤਾ ਗਿਆ। ਜਦੋਂ ਕਲਾਸਰੂਮ ਟੀਚਰ ਉਹ ਕਹਿੰਦੇ ਪਰੇ ਹੁੰਦਾ, ਇੱਕ ਦਿਨ ਦੇ ਵਿੱਚ ਕਿਤੇ ਬਾਹਰ ਹੁੰਦਾ, ਤਾਂ ਰਿਸੋਰਸ ਟੀਚਰ ਨੂੰ ਕਿਹਾ ਜਾਂਦਾ ਵੀ ਤੂੰ ਉਹਨੂੰ ਕਵਰ ਕਰ ਦੇ, ਤੇ ਸਟੂਡੈਂਟ ਜਿਹੜੇ ਰਿਸੋਰਸ ਟੀਚਰ ਦੇ ਜਿਨ੍ਹਾਂ ਦੇ ਨਾਲ ਉਹ ਕੰਮ ਕਰ ਰਿਹਾ, ਉਹ ਕਿਹਦੇ ਨਾਲ ਜਾਣਗੇ? ਉਹ ਬਿਨਾਂ ਕਿਸੇ ਸਪੋਰਟ ਤੋਂ ਉੱਥੇ ਬੈਠੇ ਆ। ਸੋ ਇਹ ਜਿੰਨਾ ਇਸ ਵੇਲੇ ਸੰਕਟ ਦੇ ਵਿੱਚ ਸਾਰਾ ਸਕੂਲ ਸਿਸਟਮ ਪਿਆ ਆ, ਉਹਨੂੰ ਮਤਲਬ ਲੋੜ ਸੀ ਜ਼ਿਆਦਾ ਜਿਹੜਾ ਬਜਟ ਉਸ ਪਾਸੇ ਕਰਨ ਦੀ, ਪਰ ਉਹ ਨਹੀਂ ਰੱਖਿਆ ਗਿਆ। ਉਹ ਕਹਿੰਦੇ ਅਸੀਂ ਜ਼ਿਆਦਾ ਦੇਖ ਰਹੇ ਹਾਂ ਕਿ ਜਿਹੜੇ ਕਈ ਕੇਸਸ ਦੇ ਵਿੱਚ ਜਿਹੜੇ ਕੋਰਸਪੋਂਡਿੰਗ ਜਿਹੜੇ ਵਾਧਾ ਹੋਇਆ ਆ ਐਜੂਕੇਸ਼ਨ ਅਸਿਸਟੈਂਟ ਸਟਾਫਿੰਗ ਦੇ ਵਿੱਚ ਜਾਂ ਰਿਸੋਰਸ ਟੀਚਰ ਸਟਾਫਿੰਗ ਦੇ ਵਿੱਚ, ਉਹ ਕਹਿੰਦੇ ਉਹ ਮਤਲਬ ਸਾਡੇ ਕੋਲ ਥੋੜ੍ਹੇ ਆ ਜਿਹੜੇ ਇਸ ਚੀਜ਼ ਦਾ ਕਰ ਰਹੇ ਆ। ਉਹ ਕਹਿੰਦੇ ਸਾਡਾ ਗਰੁੱਪ ਜਿਹੜਾ ਇੱਕ ਬੋਰਡ ਮੀਟਿੰਗ ਦੇ ਵਿੱਚ ਆਇਆ ਸੈਕੰਡਰੀ ਟੀਚਰ ਐਸੋਸੀਏਸ਼ਨਸ ਦੇ ਨਾਲ, ਉਹ ਕਹਿੰਦੇ ਕਿ ਜਿਹੜੇ ਨੰਬਰ ਆਫ ਸਬਸਟੀਟਿਊਟ ਟੀਚਰ ਆ ਪਿਛਲੇ ਵਿੱਚ ਸਮੇਂ ਦੇ ਵਿੱਚ ਲੇ ਆਊਟ ਕੀਤੇ ਗਏ ਆ, ਉਹਨਾਂ ਵੱਲ ਵੀ ਪੂਰਾ ਧਿਆਨ ਨਹੀਂ ਦਿੱਤਾ ਗਿਆ। ਉਹ ਕਹਿੰਦੇ ਸਾਨੂੰ ਮਦਦ ਦੀ ਲੋੜ ਆ, ਟੀਚਰਾਂ ਨੂੰ ਸਪੋਰਟ ਦੀ ਲੋੜ ਆ, ਕਲਾਸਰੂਮ ਦੇ ਵਿੱਚ ਉਹਨਾਂ ਨੂੰ ਸਪੋਰਟ ਮਿਲੇ। ਜੇ ਉਹਨਾਂ ਕੋਲੇ ਜਿਹੜੀਆਂ ਦੂਜੀਆਂ ਅਪਰਚੂਨਿਟੀਜ਼ ਨਹੀਂ ਆ ਡਿਸਟ੍ਰਿਕਟਸ ਦੇ ਵਿੱਚ, ਵੈਨਕੂਵਰ ਬਹੁਤ ਜ਼ਿਆਦਾ ਮਹਿੰਗੀ ਡਿਸਟ੍ਰਿਕਟ ਆ ਰਹਿਣ ਦੇ ਲਈ, ਇਹ ਗੱਲ ਅਸੀਂ ਸਾਰੇ ਹੀ ਜਾਣਦੇ ਹਾਂ। ਜਿਹੜੇ ਲੈਬ ਐਕਸਪੈਂਸਸ ਨੇ ਜਾਂ ਕਲਾਸਰੂਮਸ ਨੇ, ਟ੍ਰਿਪਸ ਨੇ, ਉਹ ਨਹੀਂ ਵਧੇ 2010 ਤੋਂ ਲੈ ਕੇ ਹੁਣ ਤੱਕ। ਤੇ ਜੇ ਸ਼ਹਿਰ ਦੇ ਵਿੱਚ ਬਾਕੀ ਚੀਜ਼ਾਂ ਦੀਆਂ ਕੀਮਤਾਂ, ਸਾਰਾ ਕੁਝ ਇੰਨਾ ਮਹਿੰਗਾ ਹੋ ਚੁੱਕਾ, ਤੇ ਫਿਰ ਇਹਦੇ ਵਿੱਚ ਵਾਧਾ ਵੀ ਕੀਤਾ ਜਾਣਾ ਚਾਹੀਦਾ ਸੀ। ਸੋ ਇਸ ਗੱਲ ਕਰਕੇ ਜਿਹੜੇ ਕੁਛ ਟਰਸਟੀ ਤੇ ਮਾਪੇ ਇਸ ਗੱਲ ਤੋਂ ਚਿੰਤਤ ਨੇ ਤੇ ਇਸ ਗੱਲ ਤੋਂ ਨਾ ਖੁਸ਼ ਨੇ ਕਿ ਇਹ ਜਿਹੜਾ ਬਜਟ ਆਇਆ ਇਸ ਵਾਰ ਅਗਲੇ ਸਾਲ ਦੇ ਲਈ ਪਾਸ ਕੀਤਾ ਗਿਆ ਸਕੂਲ ਬੋਰਡ ਨੇ, ਉਹ ਠੀਕ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।